ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੁਣੇ ਹੁਣੇ, ਉੱਥੇ ਹੋ ਗਈ ਵੱਡੀ ਵਾਰਦਾਤ, ਹੋ ਗਿਆ ਵੱਡਾ ਕਾਂਡ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਸਾਹਮਣੇ ਜੋ ਆ ਰਹੀ ਹੈ। ਜੀ ਹਾਂ, ਉੱਤਰ ਪ੍ਰਦੇਸ਼ ਦੇ ਝਾਂਸੀ ਦੇ ਸਿਟੀ ਥਾਣਾ ਖੇਤਰ ਦੇ ਵਿੱਚ ਚੋਰੀ ਦਾ ਅਜੀਬ ਮਾਮਲਾ ਸਾਹਮਣੇ ਆਇਆ, ਜਿੱਥੇ ਚੋਰ ਨੇ ਦੁਕਾਨ ਵਿੱਚੋਂ ਨਕਦੀ ਅਤੇ ਹੋਰ ਸਮਾਨ ਸਮੇਤ ਢਾਈ ਲੱਖ ਰੁਪਏ ਦਾ ਸਮਾਨ ਚੋਰੀ ਕਰ। ਇਸ ਤੋਂ ਬਾਅਦ ਛੱਤ ਤੇ ਆਈਸਕ੍ਰੀਮ ਅਤੇ ਮਹਿੰਗੀ ਚਾਕਲੇਟ ਖਾ ਕੇ ਇੰਜੋਏ ਕੀਤਾ ਤੇ ਕੇ ਦੁਕਾਨ 'ਚ ਦਾਖਲ ਹੋਏ। ਚੋਰ ਦੀ ਹਰਕਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਚੋਰ ਨੇ ਸੀਸੀਟੀਵੀ ਕੈਮਰਾ ਵੀ ਤੋੜਨ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਮੁਤਾਬਕ ਝਾਂਸੀ ਦੇ ਸਿਟੀ ਥਾਣਾ ਅਧੀਨ ਸ਼ਾਹਪੁਰਾ ਦੇ ਰਹਿਣ ਵਾਲੇ ਅਰਵਿੰਦ ਸਾਹੂ ਦੀ ਸੁਭਾਸ਼ਗੰਜ ਬਾਜ਼ਾਰ 'ਚ ਕਨਫੈਕਸ਼ਨਰੀ ਦੀ ਦੁਕਾਨ ਹੈ। ਦੁਕਾਨ ਦੇ ਕੋਲ ਹੀ ਅਰਵਿੰਦ ਦਾ ਜੀਜਾ ਰਵਿੰਦਰ ਰਹਿੰਦਾ ਹੈ ਤੇ ਰੋਜ਼ ਦੀ ਤਰ੍ਹਾਂ ਅਰਵਿੰਦ ਦੁਕਾਨ ਬੰਦ ਕਰਕੇ ਘਰ ਚਲਾ ਗਿਆ ਤੇ ਸਵੇਰੇ ਜਦੋਂ ਅਰਵਿੰਦ ਛੱਤ ਤੇ ਰੱਖੇ ਬਰਤਨ 'ਚ ਪਾਣੀ ਪਾਉਣ ਗਿਆ ਤਾਂ ਉਸਨੇ ਇੱਥੇ ਆਈਸਕ੍ਰੀਮ ਅਤੇ ਚਾਕਲੇਟ ਦੇ ਡੱਬੇ ਖਿਲਰੇ ਹੋਏ ਦੇਖੇ ਤੇ ਰਵਿੰਦਰ ਨੂੰ ਕਿਸੇ ਗੱਲ ਤੇ ਸ਼ੱਕ ਹੋਣ ਤੇ ਉਸਨੇ ਅਰਵਿੰਦ ਸਾਹੂ ਨੂੰ ਸੂਚਨਾ ਦਿੱਤੀ। ਇਸ ਤੋਂ ਬਾਅਦ ਅਰਵਿੰਦ ਨੇ ਮੌਕੇ ਤੇ ਪਹੁੰਚ ਕੇ ਦੁਕਾਨ ਖੋਲ੍ਹੀ ਤਾਂ ਉੱਥੇ ਸਮਾਨ ਖਿਲਰਿਆ ਪਿਆ ਦੇਖਿਆ ਤੇ ਦੁਕਾਨ 'ਚੋਂ ਕਰੀਬ ਦੋ ਲੱਖ ਦੀ ਨਕਦੀ ਅਤੇ ਹੋਰ ਕੀਮਤੀ ਸਮਾਨ ਗਾਇਬ ਸੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।